ਗੱਡੀ ਤੋਰ ਦੇ ਓਏ। ਤੁਸੀਂ ਅੱਗੇ ਬੰਦਾ ਇੱਥੇ ਮਿਲਿਆ ਆ, ਇੱਧਰ ਵੀ ਕਰਾਓ, ਉਹ ਤਾਂ ਆਪਾਂ ਵੇਖ ਲਿਆ ਸਾਰਾ। ਮੇਰੀ ਗੱਲ ਨਹੀਂ ਸਮਝਦਾ। ਇੱਧਰੋਂ ਤੇ ਵੇਖਿਆ ਗਿਆ, ਆਹ ਵੇਖ, ਆਹ ਜਿਹੜਾ ਆਹ ਜਿੱਥੇ ਆ।
ਅਸੀਂ ਕਹਿੰਦੇ ਆ ਵੀ ਬੱਸ ਜਾਂਦੀ ਆ, ਕਾਰ ਲੱਗ ਗਈ, ਕਾਰ ਨੂੰ ਬਚਾਇਆ, ਕਾਰ ਲੰਘ ਗਈ ਆ। ਬੱਸ ਜਿਹੜੀ ਉਹਨੇ ਛੱਤ ਇੱਧਰ ਬੱਸ ਉਹਨੇ ਇੱਧਰੋਂ ਆਈ ਆ, ਉਹਨੇ ਜ਼ੋਰ ਨਾਲ ਬੱਸ ਆਈ, ਉਹਨੂੰ ਫੜ ਕੇ ਪਿੱਛੀ ਸਾਰੀ ਤਾਂ ਚੁੱਕ ਦਿੱਤੀ ਛੱਤ।
ਤੁਸੀਂ ਉੱਥੇ ਮੌਕੇ ਤੇ ਮੌਜੂਦ ਹੋ?
ਮੈਂ ਮੌਕੇ ਤੇ ਪਰਾਲੀ ਗਈ।
ਤੁਸੀਂ ਕਿੱਦਾਂ ਬਚੇ ਉੱਥੇ?
ਮੈਂ ਫਿਰ ਬੜਾ ਪਿੱਛੇ ਥੋੜੀ ਜਿਹੀ ਫਰਕ ਪਿਆ ਹੁੰਦਾ ਤੇ ਮੈਂ ਵੀ ਥੱਲੇ ਹੀ ਗਈ ਤੇ ਮੌਤ ਹੀ।
ਇਹ ਇਕੱਲਾ ਹੀ ਨੌਜਵਾਨ ਕਿ ਹੋਰ ਹੈਗਾ ਸੀ ਕੋਈ?
ਨਾ, ਇਹ ਇਕੱਲਾ ਮੁੰਡਾ ਉੱਤੇ ਬੈਠਾ।
ਕਿਹੜਾ ਪਿੰਡ ਤੁਹਾਡਾ, ਕੀ ਨਾਂ ਤੁਹਾਡਾ?
ਮੈਂ ਅਜਨਾਲੇ ਰਹਿੰਦੀ ਹਾਂ।
ਠੀਕ।
ਇਹ ਪਾਣੀ ਹੋਣਾ ਮੇਰੇ ਹਿਸਾਬ ਨਾਲ ਥੱਲੇ। ਪਾਣੀ ਹੋਣਾ ਇੱਥੇ। ਆਹ ਪਾਣੀ ਵਗਣ ਡਿਆ, ਪਾਣੀ ਹੋਏਗਾ ਥੱਲੇ। ਹਾਂ, ਇੱਟਾਂ ਬਹੁਤ, ਬਾਂਹ ਬੂੰਹ ਵੀ ਨਹੀਂ ਦਿਖੀ ਭਾਈ।
ਬੰਦਾ ਵੀਰ ਥੱਲੇ ਆ।
ਤੋਂ ਕਰੀਬ ਘੰਟਾ ਡੇਢ ਘੰਟਾ ਪਹਿਲਾਂ ਜੀ, ਮਾਝੀ ਮੀਆਂ ਪਿੰਡ ਤੋਂ ਇੱਕ ਨੌਜਵਾਨ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀਗਾ, ਜਿਹੜਾ ਅਜਨਾਲਾ ਕਸਬੇ ਦੇ ਬਾਹਰ-ਬਾਹਰ ਜਿਹੜਾ ਸੱਕੀ ਨਾਲਾ ਆ, ਉਹਦੇ ਪੁਲ ਤੇ ਆ ਕੇ ਉਹ ਜਿਹੜੀ ਆ ਉਹਦਾ ਸੰਤੁਲਨ ਖਰਾਬ ਹੋਣ ਕਰਕੇ ਬੇਕਾਬੂ ਹੋ ਕੇ ਸੱਕੀ ਨਾਲੇ ਤੋਂ ਥੱਲੇ ਜਿਹੜੀ ਆ ਟਰੈਕਟਰ ਟਰਾਲੀ ਡਿੱਗ ਗਿਆ ਸੀ। ਤੇ ਜਿਹੜਾ ਤੁਰੰਤ ਜਦੋਂ ਸਾਨੂੰ ਇਤਲਾਹ ਮਿਲੀ ਆ ਤੇ ਮੇਰੇ ਐਸਐਚਓ ਸਾਹਿਬ ਮੌਕੇ ਤੇ ਆਏ ਤੇ ਪਬਲਿਕ ਦੇ ਸਹਿਯੋਗ ਨਾਲ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਜਿੰਨਾ ਜਲਦੀ ਹੋ ਸਕਦਾ ਸੀ ਅਸੀਂ ਉਹਨੂੰ ਨੌਜਵਾਨ ਨੂੰ ਇੱਥੋਂ ਇੱਥੇ ਲੈ ਕੇ ਤੇ ਹਸਪੀਟਲ ਲਿਜਾਇਆ ਸੀਗਾ ਜੀ। ਸੀਜਨ ਹਸਪੀਟਲ ਲਿਜਾਣ ਤੋਂ ਬਾਅਦ ਜਦੋਂ ਉਹਨੂੰ ਫਸਟ ਏਡ ਦੇਣ ਦੀ ਕੋਸ਼ਿਸ਼ ਕੀਤੀ ਤੇ ਉਹਦੀ ਜਿਹੜੀ ਆ ਉੱਥੇ ਡੈਥ ਹੋ ਗਈ ਹੈ। ਤੇ ਬਾਕੀ ਵੀ ਜਿਹੜਾ ਵਾ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਕਿ ਕੋਈ ਜਿਹੜਾ ਹੋਰ ਜੇਸੀਬੀ ਵਗੈਰਾ ਜਾਂ ਹੋਰ ਲਗਾ ਕੇ ਅਸੀਂ ਇਹਦਾ ਸਾਰਾ ਗੰਨਾ ਸਾਈਡ ਤੇ ਕਰਕੇ ਤੇ ਕਲੀਅਰ ਕਰ ਰਹੇ ਹਾਂ ਤਾਂ ਜੋ ਕੋਈ ਰਾਹਗੀਰ ਦੀ ਕੋਈ ਪ੍ਰੋਬਲਮ ਨਾ ਆਈ ਹੋਵੇ। ਫਿਲਹਾਲ ਇੱਕ ਜਿਹੜੀ ਆ ਇੱਕ ਬੰਦੇ ਦੀ ਜਿਹੜੀ ਮੌਤ ਹੋਈ ਆ, ਜਿਹਨੂੰ ਇੱਥੋਂ ਲਿਜਾ ਕੇ ਤੇ ਹਸਪੀਟਲ ਲਿਜਾਇਆ ਸੀਗਾ। ਤੇ ਫਿਲਹਾਲ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਪਤਾ ਲੱਗਾ ਸਕਾ ਵੀ ਕਿੱਦਾਂ ਮੌਤ ਹੋਈ ਟਰੈਕਟਰ ਟਰਾਲੀ ਹੈ?
ਨਹੀਂ ਜੀ, ਇਹਦੇ ਬਾਰੇ ਅਜੇ ਅਸੀਂ ਵੈਰੀਫਾਈ ਕਰਾਂਗੇ। ਜੋ ਵੀ ਜੇ ਕਿਸੇ ਦੇ ਨਾਲ ਐਕਸੀਡੈਂਟ ਹੋਇਆ ਜਾਂ ਕਿਵੇਂ ਵੀ ਹੋਇਆ ਵਾ, ਉਹ ਜੇ ਵੈਰੀਫਾਈ ਹੋਣ ਤੇ ਜੋ ਸਾਹਮਣੇ ਆਏਗਾ ਉਹਦੇ ਮੁਤਾਬਕ ਬਣਦੀ ਕਾਰਵਾਈ ਕਰਾਂਗੇ।